ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਗੀਤਾਂ ਦੇ ਤਾਰੇ ਚੋਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਮੈਂ ਤੁਹਾਡੇ ਰੂਬਰੂ ਹੋਈ ਹਾਂ। ਤੇ ਤੁਸੀਂ ਅੱਜ ਮੈਂ ਤੁਹਾਨੂੰ ਮਤਲਬ ਜਿਹੜਾ ਨੁਕਤਾ ਪਾਉਂਗੀ, ਉਹ ਨਾਲੇ ਇੱਟ ਸਿੱਟ ਦਿਖਾਉਂਗੀ, ਉਹ ਕਿਡਨੀਆਂ ਬਾਰੇ, ਗੁਰਦੇ ਵੀ ਫੇਲ ਨਾ ਹੋਣ ਜਾਂ ਫੇਲ ਹੋ ਗਏ ਹੋਣ ਫਿਰ ਵੀ ਠੀਕ ਹੋ ਜਾਂਦੇ ਨੇ, ਕੋਈ ਡਾਇਲਸਿਸ ਕਰਾਉਣ ਦੀ ਲੋੜ ਨਹੀਂ। ਉਹ ਗੁਰਦਾ ਨੁਕਤਾ ਪਹਿਲਾਂ ਹੀ ਪਾਇਆ ਹੋਇਆ, ਹੁਣ ਵੀ ਪਾਊਂ। ਇੱਕ ਭੈਣ ਨੇ ਵੈਨਕੂਵਰ ਤੋਂ ਮੈਨੂੰ ਪੁੱਛਿਆ ਤੇ ਉਹ ਕਹਿੰਦੀ ਸਾਨੂੰ ਇਹ ਬੂਟੀ ਦਿਖਾਓ, ਤੇ ਬੂਟੀ ਵੀ ਵੱਟ ਕੇ ਲਿਆਂਦੀ ਹੈ, ਉਹ ਵੀ ਦਿਖਾਉਂਗੀ। ਤੇ ਹੁਣ ਤੁਸੀਂ ਪਹਿਲਾਂ ਆ ਜਾਓ ਗੀਤ ਵੱਲ ਤੇ ਫਿਰ ਆ ਜਿਓ ਨੁਕਤੇ ਵੱਲ, ਹੈਂ। ਲਓ, ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਸ਼ਾਇਦ ਤੁਸੀਂ ਇਹ ਪਹਿਲਾਂ ਕੋਈ ਗੀਤ ਕਦੇ ਨਹੀਂ ਸੁਣਿਆ ਹੋਊਗਾ। ਤੁਹਾਨੂੰ ਇਹ ਗੀਤ ਕਿਵੇਂ ਲੱਗੂ, ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਸੁੱਖ ਵੀਰਾਂ ਦੀ ਮੰਗਦੀਆਂ ਰਹਿਣ ਸਦਾ, ਲੰਮੀ ਉਮਰ ਲਈ ਕਰਨ ਦੁਆ ਭੈਣਾਂ। ਭੈਣਾਂ ਬਾਝ ਨਾ ਘਰ ਵਿੱਚ ਰੌਣਕਾਂ ਨੇ, ਲੈਣ ਵੀਰਾਂ ਦੇ ਸਾਹ ਵਿੱਚ ਸਾਹ ਭੈਣਾਂ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਖੁਸ਼ੀਆਂ ਵੀਰਾਂ 'ਚ ਵੰਡ ਕੇ, ਹੰਝੂ ਲੈ ਕੇ ਡੋਲੀ ਦੇ ਵਿੱਚ ਬਹਿੰਦੀ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਵੀਰਾਂ ਨਾਲ ਸਰਦਾਰੀਆਂ ਸੋਂਦੀਆਂ ਨੇ, ਵੀਰਾਂ ਬਾਝ ਨਾ ਲੈਂਦਾ ਸਾਰ ਕੋਈ। ਜਦ ਆਣ ਮੁਸੀਬਤਾਂ ਪਾਉਣ ਘੇਰਾ, ਵੀਰਾਂ ਬਿਨਾਂ ਨਾ ਬਣੇ ਹਥਿਆਰ ਕੋਈ। ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਨਾਲ ਲੋੜਾ। ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਨਾਲ ਲੋੜਾ। ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਨਾਲ ਲੋੜਾ। ਵੀਰਾਂ ਨਾਲ ਜਹਾਨ ਵਸਦਾ, ਲੱਕ ਤੋੜ ਜਾਂਦਾ ਵੀਰਾਂ ਦਾ ਵਿਛੋੜਾ। ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਨਾਲ ਲੋੜਾ। ਕਾਵਾਂ ਵੇ ਸੁਣ ਕਾਵਾਂ, ਵੇ ਸੁਣ ਕਾਵਾਂ, ਕਾਵਾਂ ਵੇ ਸੁਣ ਕਾਵਾਂ, ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਕਾਵਾਂ ਵੇ ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਬੱਚੀਆਂ ਵੀ ਬੁੱਝ ਰਹਿੰਦੀਆਂ, ਸਦਾ ਰਹਿਣ ਜਿਉਂਦੀਆਂ ਮਾਵਾਂ। ਕਾਵਾਂ ਵੇ ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਹੋਰ ਰਿਸ਼ਤਿਆਂ ਕੋਲੋਂ ਜੋ ਮਿਲਦੀਆਂ ਨਾ, ਉਹਨਾਂ ਖੁਸ਼ੀਆਂ ਤੋਂ ਖੁੰਝ ਨਾ ਜਾ ਬਾਪੂ। ਟੁੱਟ ਪੈਂਦਾ ਪਹਾੜ ਮੁਸੀਬਤਾਂ ਦਾ, ਉੱਠਦੀ ਸਿਰ ਤੋਂ ਜਦ ਬੋਹੜ ਦੀ ਛਾਂ ਬਾਪੂ। ਤਾਰਾ ਵੇ ਸੁਣ ਤਾਰਾ, ਤਾਰਾ ਵੇ ਸੁਣ ਤਾਰਾ, ਹਰ ਸੁੱਖ ਕਰ ਜਾਂਦਾ ਏ ਕਿਨਾਰਾ। ਤਾਰਾ ਵੇ ਸੁਣ ਤਾਰਾ, ਹਰ ਸੁੱਖ ਕਰ ਜਾਂਦਾ ਏ ਕਿਨਾਰਾ। ਹੱਥ ਦੇ ਕੇ ਰੱਖੀਂ ਮਾਲਕਾ, ਖੁੱਸੇ ਕਿਸੇ ਨੂੰ ਨਾ ਬਾਪੂ ਦਾ ਸਹਾਰਾ। ਤਾਰਾ ਵੇ ਸੁਣ ਤਾਰਾ, ਤਾਰਾ ਵੇ ਸੁਣ ਤਾਰਾ, ਵੇ ਹੱਥ ਦੇ ਕੇ ਰੱਖੀਂ ਮਾਲਕਾ, ਖੁੱਸ ਕਿਸੇ ਤੋਂ ਨਾ ਜਾਵੇ ਬਾਪੂ ਦਾ ਸਹਾਰਾ। ਖੁੱਸੇ ਕਿਸੇ ਤੋਂ ਨਾ ਬਾਪੂ ਦਾ ਸਹਾਰਾ। ਤਾਰਾ ਵੇ ਸੁਣ ਤਾਰਾ। ਰਿਸ਼ਤੇ ਲਹੂ ਦੇ ਕਦੇ ਭੁੱਲਦੇ ਨਹੀਂ ਨੇ, ਰਿਸ਼ਤੇ ਲਹੂ ਦੇ ਕਦੇ ਨਾ ਭੁੱਲਦੇ ਨੇ, ਰਿਸ਼ਤੇ ਲਹੂ ਦੇ ਕਦੇ ਨਾ ਭੁੱਲਦੇ ਨੇ। ਕਦੇ ਰੁੱਸਿਆਂ ਖਾਖ ਨਾ ਹੋਣ ਰਿਸ਼ਤੇ, ਰਿਸ਼ਤੇ ਲਹੂ ਦੇ ਕਦੇ ਨਾ ਭੁੱਲਦੇ ਨੇ। ਔਰ ਕਦੇ ਰੁੱਸਿਆਂ ਖਾਖ ਨਾ ਹੋਣ ਰਿਸ਼ਤੇ।
ਝੰਜੀਆਂ ਵਾਲਾ ਕਰੇ ਇਬਾਦਤਾਂ ਜੀ, ਰਹਿਣ ਵਸਦੇ ਤੇ ਸਦਾ ਜਿਉਣ ਰਿਸ਼ਤੇ। ਮਾਲਾ ਨੀ ਸੁਣ ਮਾਲਾ, ਦੇਵੀਂ ਸਭ ਨੂੰ ਸੁਨੇਹਾ ਸੁਖ ਵਾਲਾ। ਮਾਲਾ ਨੀ ਸੁਣ ਮਾਲਾ, ਦੇਵੀਂ ਸਭ ਨੂੰ ਸੁਨੇਹਾ ਸੁਖ ਵਾਲਾ। ਦੁੱਖ ਪੂਰਾ ਆਪਣਿਆਂ ਦਾ ਚੜ੍ਹੇ, ਕਦੇ ਨਾ ਕਿਸੇ ਲਈ ਦਿਨ ਕਾਲਾ। ਓਏ ਮਾਲਾ ਨੀ ਸੁਣ ਮਾਲਾ, ਦੇਈਂ ਸਭਨਾਂ ਨੂੰ ਸੁੱਖ ਦਾ ਸੁਨਾਰਾ। ਮਾਲਾ ਨੀ ਸੁਣ ਮਾਲਾ, ਦੇਈਂ ਸਭ ਨੂੰ ਸੁਨੇਹਾ ਸੁੱਖ ਵਾਲਾ। ਲਓ ਜੀ, ਗੀਤ ਹੋਇਆ ਪੂਰਾ। ਵਿੱਚ ਵਿੱਚ ਮਾੜਾ ਜਿਹਾ ਉਹ ਭੁੱਲ ਜੇਗੀ ਹੈ ਨਾ, ਤਾਂ ਕੋਈ ਨਾ, ਤੁਹਾਨੂੰ ਸਮਝਾਤਾ ਦੁਬਾਰਾ ਫੇਰ ਫੇਰ, ਤੇ ਮਾਫ ਕਰਨਾ ਜੇ ਪਿੱਛੋਂ ਬਾਹਲਾ ਵਧੀਆ ਨਹੀਂ ਗਾਇਆ ਗਿਆ, ਹੈ ਨਾ। ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ। ਤੇ ਲਓ, ਇਹ ਭੈਣ ਨੇ ਵੈਨਕੂਵਰ ਤੋਂ ਮੈਨੂੰ, ਕੈਨੇਡਾ ਤੋਂ, ਉਹਨੇ ਪੁੱਛਿਆ, ਕਹਿੰਦੀ ਸਾਨੂੰ ਇਟਸ ਦਾ ਪਤਾ ਨਹੀਂ ਲੱਗਦਾ, ਇਹਦੇ ਕਈ ਨਾਂ ਨੇ, ਤੁਸੀਂ ਉੱਥੇ ਆਪਣੇ ਜਦੋਂ ਸ਼ੋਪ 'ਤੇ ਜਾਓਗੇ ਪੁੱਛ ਲਿਓ ਉਹਨੂੰ। ਇਹਨੂੰ ਇਟਸਟ ਵੀ ਕਹਿੰਦੇ ਨੇ, ਇਹਨੂੰ ਸੰਠੀ ਵੀ ਕਹਿੰਦੇ ਨੇ, ਇਹਨੂੰ ਗਧਾ ਵੇਲ ਵੀ ਕਹਿੰਦੇ ਨੇ, ਹੈ ਨਾ, ਤੇ ਸੱਠੀ ਵੀ ਕਹਿੰਦੇ, ਸੰਠੀ ਵੀ ਕਹਿੰਦੇ ਨੇ, ਅਸੀਂ ਇਹਨੂੰ ਇਟਸਟ ਕਹਿੰਦੇ ਹਾਂ, ਹੈ ਨਾ। ਤੇ ਲਓ ਇਹਦੇ ਆਹ ਪੱਤਿਆਂ ਦੀ ਪਛਾਣ ਕਰ ਲਓ, ਹੈ ਨਾ। ਇਹ ਬੂਟੀ ਸਾਡੇ ਹੁਣ ਗਮਲੇ 'ਚ ਹੋਈ ਸੀ। ਤੇ ਲਓ ਜੇ ਤੁਹਾਨੂੰ ਕਿਸੇ ਦੀ ਪਛਾਣ ਆਉਂਦੀ ਆ, ਇਸ ਤਰ੍ਹਾਂ ਦੀ ਹੁੰਦੀ ਹੈ ਇਹ ਬੂਟੀ। ਆਹ ਲਓ, ਪੱਤਾ ਮੈਂ ਤੁਹਾਨੂੰ ਦਿਖਾਵਾਂ, ਪੱਤਾ ਲੱਗਦਾ ਨਾ, ਪੱਤਾ ਕਿਵੇਂ ਦੀ ਹੈ, ਹੈ ਨਾ। ਆਹ ਪੱਤੇ ਤੋਂ ਤੁਹਾਨੂੰ ਪਛਾਣ ਆਉਂਦੀ ਹੋਣੀ, ਹੈ ਨਾ। ਇਹ ਜਦੋਂ ਇਹ ਹਲੇ ਕੱਚਾ ਹੀ ਹੈ ਬੂਟਾ ਤੇ ਇਹ ਬਹੁਤ ਵੱਡਾ ਫੈਲ ਜਾਂਦਾ ਤੇ ਇਹ ਜਦੋਂ ਪੱਕ ਜਾਂਦਾ, ਇਹਦੀ ਆਹ ਜਿਹੜੀ ਡੰਡੀ ਹੈ ਇਹ ਥੋੜ੍ਹੀ ਥੋੜ੍ਹੀ ਹਲਕੀ ਪਿੰਕ ਜਿਹੀ ਲੱਗਣ ਲੱਗ ਜਾਂਦੀ, ਹਲਕੀ ਹਲਕੀ, ਹੈ ਨਾ। ਤੇ ਉਹਦੀ ਵੀ ਪੱਕੀ ਪਛਾਣ ਹੈ। ਹੁਣ ਇੱਥੇ ਤਾਂ ਮੈਂ ਦੱਸ ਰਿਹਾ, ਹੁਣ ਤੁਹਾਨੂੰ ਜੇ ਇਹਦੀ ਪਛਾਣ ਆਊ, ਮੈਨੂੰ ਪਤਾ ਨਹੀਂ ਤੁਹਾਨੂੰ ਪਛਾਣ ਆਉਂਦੀ ਹੈ ਜੇ, ਹੈ ਨਾ। ਤੇ ਇਹਨੂੰ ਤੁਸੀਂ ਜਿਹਦੀਆਂ ਕਿਡਨੀਆਂ ਖਰਾਬ ਨੇ, ਮਤਲਬ ਗੁਰਦੇ ਖਰਾਬ ਨੇ, ਤਾਂ ਇਹਨੂੰ ਤੁਸੀਂ, ਮੈਂ ਭੈਣਾਂ ਨੂੰ ਪੁੱਛਿਆ ਤੁਸੀਂ ਪਾਣੀ ਕਿਵੇਂ ਕੱਢਦੇ ਹੋ? ਉਹ ਕਹਿੰਦੇ ਜੀ ਅਸੀਂ ਇਹਨੂੰ ਐਂ ਕੱਟ ਲਿਆ ਸਾਰੀ ਨੂੰ, ਇੰਨੀ ਸਾਰੀ, ਤੇ ਕੱਟ ਕੇ ਅਸੀਂ ਉਹਦੇ 'ਚ ਪਾਈ ਜਾਂਦੇ ਹਾਂ। ਕੁੰਡੇ ਸੋਟੇ ਪਹਿਲਾਂ ਕੱਟ ਲੈਂਦੇ ਹਾਂ, ਫਿਰ ਮਿਕਸੀ 'ਚ ਰਗੜ ਲੈਂਦੇ ਹਾਂ, ਚਾਹੇ ਪਹਿਲਾਂ ਹੀ ਮਿਕਸੀ 'ਚ, ਤੁਹਾਨੂੰ ਜਿਵੇਂ ਵੀ ਤੁਸੀਂ ਮੁਨਾਸਬ ਸਮਝੋ ਉਵੇਂ ਕਰ ਲਓ। ਕਹਿੰਦੇ ਫਿਰ ਅਸੀਂ ਐਂ ਕਰਕੇ ਚੁੰਨੀ 'ਚ ਪਾ ਕੇ ਫਿਰ ਉਹਨੂੰ ਨਿਚੋੜ ਲੈਂਦੇ ਹਾਂ ਗਲਾਸ 'ਚ। ਘੱਟੋ ਘੱਟ 50 ਗ੍ਰਾਮ ਪਾਣੀ ਮਰੀਜ਼ ਨੂੰ ਜ਼ਰੂਰ ਪਿਆਓ ਹਰ ਰੋਜ਼। ਉਹ ਪਹਿਲੇ ਦਿਨ ਤੋਂ ਹੀ ਅਸਰ ਹੋਣਾ ਸ਼ੁਰੂ ਹੋ ਜਾਊਗਾ, ਮਤਲਬ ਉਹਨੂੰ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜੂਗਾ, ਹੈ ਨਾ। ਰੁਕਾਵਟ ਰਹਿੰਦੀ ਹੈ ਨਾ, ਤਕਲੀਫ ਰਹਿੰਦੀ ਹੈ। ਤੇ ਇਹਨੂੰ ਸਾਰਾ ਪਰਿਵਾਰ ਵੀ ਹਫ਼ਤੇ 'ਚ ਇੱਕ ਵਾਰ ਸਬਜ਼ੀ 'ਚ ਪਾ ਕੇ ਜਾਂ ਮਤਲਬ ਦਾਲ 'ਚ ਚੀਰਨੀ ਪਾ ਲਈ, ਜਿਵੇਂ ਪਾਲਕ ਪਾ ਲੈਂਦੇ ਹਾਂ, ਉਹ ਸਾਰੇ ਖਾਓ ਤੇ ਕਿਸੇ ਨੂੰ ਇਹ ਪ੍ਰੋਬਲਮ ਨਹੀਂ ਹੋਣੀ। ਤੇ ਇਹ ਸਾਉਣ ਭਾਦੋਂ ਤੱਕ ਤਾਂ, ਅੱਸੂ ਤੱਕ ਤਾਂ ਹਰੀ ਰਹੂਗੀ।
ਨਵੰਬਰ ਤੱਕ, ਹੈ ਨਾ। ਫਿਰ ਇਹ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਉਹ ਕੱਲ੍ਹ ਇੱਕ ਵੈਦ ਨੇ ਦੱਸਿਆ, ਕਹਿੰਦੇ ਜੀ ਤੁਸੀਂ ਇਹਦਾ ਫਿਰ ਨਾ ਪਾਊਡਰ ਬਣਾ ਕੇ ਰੱਖ ਲਓ, ਫਿਰ ਇੱਕ ਚਮਚਾ ਰੋਜ਼ ਪਾਣੀ 'ਚ ਘੋਲ ਕੇ ਦੇ ਦਿਓ ਮਰੀਜ਼ ਨੂੰ, ਆਪ ਵੀ ਪੀ ਸਕਦੇ ਹੋ ਤੁਸੀਂ, ਹੈ ਨਾ। ਅਤੇ 2 ਚਮਚੇ ਦੇ ਦਿਓ, ਜਿਵੇਂ ਵੀ ਉਹ ਮੁਨਾਸਬ ਸਮਝੇ, ਜਿਹਾ ਜਿਹਾ ਰੋਗ ਹੈ। ਅਤੇ ਡਾਇਲਸਿਸ ਕਰਾਉਣ ਦੀ ਲੋੜ ਨਹੀਂ, ਬਿਲਕੁਲ ਮਰੀਜ਼ ਸਹੀ ਹੋ ਜੂਗਾ। ਅਤੇ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਮੇਰੀ ਵੀਡੀਓ ਪਾਈ ਵੀ ਆ, ਮੈਂ ਉਦੋਂ 9ਵੀਂ ਕਲਾਸ 'ਚ ਪੜ੍ਹਦੀ ਸੀ, ਸਾਡੇ ਇੱਕ ਟੀਚਰ ਨੇ ਦੱਸਿਆ, ਕਹਿੰਦੇ ਵੀ ਐਲਜ਼ਾਬੈਥ ਆਈ ਸੀ ਅਤੇ ਜਵਾਹਰ ਲਾਲ ਨਹਿਰੂ ਨੇ ਇਹ ਉਹਨਾਂ ਨੂੰ ਬੂਟੀ ਪੱਟ ਕੇ ਦਿੱਤੀ, ਕਹਿੰਦੇ ਸਾਡੇ ਦੇਸ਼ ਦਾ ਇਹ ਬੂਟੀ ਤੁਸੀਂ ਗਿਫਟ ਲੈ ਕੇ ਜਾਓ, ਵੀ ਕਦੇ ਕਿਸੇ ਦੀ ਇਹ ਕਿਡਨੀ ਫੇਲ ਨਹੀਂ ਹੋਣੀ ਅਤੇ ਕੋਈ ਉਹਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੋਣੀ ਪੈਣੀ। ਅਤੇ ਲਓ, ਬਾਕੀ ਪਰਮਾਤਮਾ ਭਲੀ ਕਰੇ, ਕਰਕੇ ਦੇਖ ਲਓ, ਇਹਦਾ ਕੋਈ ਨੁਕਸਾਨ ਨਹੀਂ। ਮੈਂ ਤੁਹਾਨੂੰ ਚੱਬ ਕੇ ਵੀ ਦਿਖਾ ਦਿੰਦੀ ਹਾਂ, ਜੇ ਐਂ ਆਪਾਂ ਬਾਹਲੇ ਖਾ ਨਹੀਂ ਨਾ ਸਕਦੇ, ਇਹਨੂੰ ਚੱਬ ਨਹੀਂ ਸਕਦੇ, ਅਤੇ 5-7 ਜੇ ਅਗਲਾ ਪੱਤੇ ਚੱਬ ਲੂ ਤਾਂ ਚੱਬ ਹੀ ਲਊਗਾ। ਆਹ ਦੇਖੋ, ਇਹਦਾ ਕੋਈ ਨੁਕਸਾਨ ਨਹੀਂ। ਜੇ ਖੇਤੋਂ ਲਿਆਉਂਦੇ ਹੋ, ਕਿਸੇ ਸਪਰੇਅ ਨਾ ਕਰੀ ਹੋਵੇ, ਚਲੋ ਰੇਤਾ ਰੂਤਾ ਪਿਆ ਹੁੰਦਾ, ਧੋ ਜ਼ਰੂਰ ਲਓ ਘਰੇ ਆ ਕੇ। ਪਰ ਮੈਂ ਤੁਹਾਨੂੰ ਆਰਾਮ ਨਾਲ ਇਹਨੂੰ ਚੱਬ ਸਕਦੇ, ਇਹਦਾ ਕੋਈ ਦਖਲਾ ਨਹੀਂ ਹੈਗਾ। ਅਤੇ ਇਹਨੂੰ ਤੁਸੀਂ ਉਹਦੇ ਵਿੱਚ ਪਾ ਕੇ ਰੋਟੀਆਂ 'ਚ, ਜਿਵੇਂ ਆਪਾਂ ਮੇਥੇ ਬਣਾ ਲੈਣੇ ਜਾਂ ਇਹਦੀ ਭੁਰਜੀ ਬਣਾ ਕੇ ਵੀ ਖਾ ਸਕਦੇ ਹੋ। ਸਾਗ ਦੇ ਵਿੱਚ ਤਾਂ ਇੱਕ ਹਫ਼ਤੇ 'ਚ ਜ਼ਰੂਰ ਪਾ ਲਓ, ਸਾਗ ਵੀ ਇੰਨਾ ਸਵਾਦ ਬਣਦਾ ਜਿਵੇਂ ਆਪਾਂ ਪਾਲਕ ਪਾਉਂਦੇ ਹਾਂ। ਇਹਨੂੰ ਉਸਟ ਕਹਿ ਦਿੰਦੇ ਹਾਂ। ਇੱਥੇ ਤਾਂ ਹੁਣ ਚਾਹੇ ਗੱਡੇ ਭਰ ਕੇ ਲੈ ਜਾਓ, ਇੰਨੀ ਹੋਈ ਪਈ ਆ। ਅਤੇ ਫਿਰ ਇਹਨੂੰ ਸੁਕਾ ਕੇ ਰੱਖ ਲਓ, ਉਦੋਂ ਬਾਅਦ ਉਹਦਾ ਪਾਊਡਰ ਬਣਾ ਕੇ ਰੱਖ ਲਓ। ਅਤੇ ਭਾਈ ਦੁਕਾਨ 'ਤੇ ਤੁਸੀਂ ਹੁਣ ਜਿਹੜੀ ਵੀ ਸ਼ੋਪ 'ਤੇ ਜਾਂਦੇ ਹੋ ਇੱਧਰ ਕੈਨੇਡਾ 'ਚ, ਜਿਹਦਾ ਵੀ ਸਾਰੇ ਨਾਂ ਦੱਸ ਦਿਓ ਵੀ ਇਹਨੂੰ ਕਹਿੰਦੇ ਨੇ ਸੰਠੀ, ਸੱਠੀ, ਚਪੱਤੀ, ਹਿਰੜਾ, ਹੈ ਨਾ, ਅਤੇ ਗਧਾ ਵੇਲ। ਅਤੇ ਹੁਣ ਮੈਨੂੰ ਇੱਕ ਭੈਣ ਨੇ ਐਡੀ ਸਾਰੀ ਪਾਈ, ਉਹ 'ਚ ਜਮੀ ਪਛਾਣ ਆਉਂਦੀ ਆ, ਉਹਨੇ ਇੰਨਾ ਸਾਰਾ ਪਾਇਆ ਹੋਇਆ, ਮੈਨੂੰ ਲੱਭੀ ਨਹੀਂ ਹੁਣ ਮੇਰੇ ਵੀਡੀਓ 'ਚ WhatsApp 'ਤੇ ਪਾਇਆ ਹੋਇਆ, ਮੈਨੂੰ ਕੱਢਣੀ ਨਹੀਂ ਆਈ। ਅਤੇ ਉਹ ਜੇ ਤੁਹਾਨੂੰ ਮਿਲ ਜੇ ਤਾਂ ਉਹ 'ਚ ਵੀ ਬਹੁਤ ਪਛਾਣ ਆਉਂਦੀ ਆ। ਜਦੋਂ ਇਹ ਪੱਕੀ ਹੋ ਗਈ ਨਾ, ਬੂਟੀ ਪੱਕ ਗਈ, ਹੁਣ ਤਾਂ ਕੱਚਾ ਜੀ ਤੋੜ ਕੇ ਲਿਆਂਦੀ ਆ, ਤਾਂ ਜੀ ਜਿਹੜੀ ਡੰਡੀ ਆ ਹਲਕੀ ਜਿਹੀ ਗੁਲਾਬੀ ਪਿੰਕ ਜਿਹੀ ਹਲਕੀ ਜਿਹੀ ਹੋ ਜਾਂਦੀ ਹੈ, ਐਂ ਵੀ ਪਛਾਣ ਆ ਜਾਂਦੀ ਹੈ। ਅਤੇ ਬਾਕੀ ਹੁਣ ਤੁਸੀਂ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਨਾ। ਇੱਥੇ ਪੰਜਾਬ 'ਚ ਤਾਂ ਥਾਂ ਥਾਂ 'ਤੇ, ਗੁਰਦਾਸਪੁਰ ਬੰਨੀ ਕਹਿੰਦੇ ਅਸੀਂ ਵੀ ਇਟਸਟ ਕਹਿੰਦੇ ਹਾਂ, ਬਠਿੰਡਾ ਗੋਨਿਆਣਾ ਮੰਡੀ, ਉੱਥੇ ਸਾਰੇ ਇਹਨੂੰ ਇਟਸਟ ਕਹਿੰਦੇ ਨੇ। ਇੱਧਰ ਜ਼ਿਲ੍ਹਾ ਸੰਗਰੂਰ, ਇੱਥੇ ਇਹਨੂੰ ਸੰਠੀ ਵੀ ਕਹਿੰਦੇ ਨੇ ਅਤੇ ਚਪੱਤੀ ਵੀ ਕਹਿੰਦੇ ਨੇ, ਲੁਧਿਆਣੇ ਵਾਲੇ ਚਪੱਤੀ ਕਹਿੰਦੇ ਨੇ, ਹੈ ਨਾ। ਅਤੇ ਬਾਕੀ ਤੁਸੀਂ ਦੇਖ ਲਓ, ਮੈਂ ਤਾਂ ਤੁਹਾਨੂੰ ਵਾਰੀ ਵਾਰੀ ਪੂਰਾ ਸਮਝਾ ਕੇ ਦੱਸਤਾ। ਜੇ ਤੁਹਾਨੂੰ ਸਮਝ ਆਈ ਹੈ, ਪਰਮਾਤਮਾ ਕਰੂ ਇੱਥੇ ਜਿਹੜਾ ਐਡਾ ਵੱਡਾ ਰੋਗ ਆ, ਗੁਰਦੇ ਬਦਲਣੇ ਪੈਂਦੇ ਨੇ, ਗੁਰਦੇ ਫੇਲ ਹੋਏ ਵੀ ਠੀਕ ਕਰਤੇ ਨੇ। ਬਾਕੀ ਤਾਂ ਆਪਣੀ ਕਿਸਮਤ ਹੈ ਨਾ। ਅਤੇ ਇੰਨੇ ਡਾਕਟਰਾਂ ਕੋਲੇ ਆਪਾਂ ਜਾਂਦੇ ਹਾਂ, ਫਿਰ ਉਹਨਾਂ ਤੋਂ ਵੀ ਠੀਕ ਹੁੰਦਾ, ਪਰ ਇਹ ਤਾਂ ਜਾਦੂ ਵਾਲਾ ਕੰਮ ਹੈ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਅਤੇ ਜੇ ਤੁਹਾਡਾ ਮਿਲ ਜੇ ਤਾਂ ਕਰੋ ਜ਼ਰੂਰ, ਇਸ ਦਾ ਉਪਾਅ ਕਰਕੇ ਦੇਖੋ। ਧੰਨਵਾਦ ਜੀ, ਕੱਲ੍ਹ ਨੂੰ ਫੇਰ ਮਿਲਦੇ ਹਾਂ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।